ਮੈਂ ਤਾਂ ਬਾਈ ਬੇਨਤੀ ਕਰੂੰਗਾ ਸਾਡੇ ਪ੍ਰਸ਼ਾਸਨ ਨੂੰ, ਗਵਰਨਮੈਂਟ ਨੂੰ, ਕਿਉਂਕਿ ਅਸੀਂ ਜਿਹੜਾ ਬੰਦਾ ਸੱਚ ਬੋਲਦਾ ਉਹਨੂੰ ਬਹੁਤ ਛੇਤੀ ਉਹਦੇ ਤੇ ਕਹਿੰਦੇ ਹੁੰਦੇ ਜਿਹੜਾ ਬੰਦਾ ਦੁਨੀਆ ਨੂੰ ਜਗਾਊਗਾ ਉਹ ਚੱਕਿਆ ਜਾਂਦਾ, ਹਨਾ? ਤੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਲੋਕੀ ਨੈਗੇਟਿਵਿਟੀ ਫੈਲਾ ਰਹੇ ਆ ਨਾ, ਕਿਉਂਕਿ ਕਾਨੂੰਨ ਆਪਾਂ ਬਾਹਰਲੇ ਦੇਸ਼ਾਂ ਦੀ ਰੀਸ ਕਰਦੇ ਆ, ਉਹ ਸਾਡੇ ਨਾਲੋਂ ਕਿਉਂ ਅੱਗੇ ਆ? ਕਿਉਂਕਿ ਉਹ ਹਰ ਇੱਕ ਗੱਲ ਰੱਬ ਤੇ ਨਹੀਂ ਛੱਡਦੇ, ਪ੍ਰਮਾਤਮਾ ਤੇ। ਦੁਬਈ ਦੇ ਵਿੱਚ ਅੱਜ ਵੀ ਬੰਦਾ ਇੱਕ ਔਰਤ ਨੂੰ ਦੇਖਣ ਨਾਲੋਂ ਵੀ ਕਿਉਂ ਡਰਦਾ? ਕਿਉਂਕਿ ਉਹਨੂੰ ਪਤਾ ਜੇ ਮੈਂ ਗਲਤੀ ਕੀਤੀ ਨਾ ਇਹਦੀ ਸਜ਼ਾ ਬਹੁਤ ਭੈੜੀ ਆ। ਕਿਉਂਕਿ ਉਹਨਾਂ ਨੂੰ ਪਤਾ ਹੋਣਾ ਕੁਝ ਹੈ ਨਹੀਂਗਾ। ਆਫਲਾਈਨ ਘਰੇ ਬਹਿ ਕੇ ਬੋਲਣਾ ਬਹੁਤ ਸੌਖਾ, ਆਨਲਾਈਨ ਬੋਲੀ ਜਾਓ, ਕਿਹੜਾ ਕਿਸੇ ਨੇ ਆਣਾ। ਬਾਈ ਆਪਣੇ ਨਾ ਕੱਲ ਜਦੋਂ ਵੀ ਅਸੀਂ ਲਾਈਵ ਕੀਤਾ ਵਾ, ਅੱਜ ਵੀ ਚਲੋ ਅਸੀਂ ਤਮਾਸ਼ਬੀਨ ਚ ਨਹੀਂ ਬਾਈ, ਜੇ ਅਸੀਂ ਇਕੱਠ ਕਰਨਾ ਹੁੰਦਾ ਸੀ ਉਹਦੇ ਚ ਹੈ ਨਹੀਂਗੇ ਕਿ ਅੱਜ ਇੱਥੇ ਹਜ਼ਾਰ ਬੰਦਾ ਸੱਦ ਲੈਂਦੇ, ਹਨਾ? ਤੇ ਕਿਉਂਕਿ ਅਸੀਂ ਪਹਿਲਾਂ ਪ੍ਰਸ਼ਾਸਨ ਤੇ ਗਏ ਆ, ਸਾਨੂੰ ਬਹੁਤ ਸਾਰੀਆਂ ਕਾਲਾਂ ਵੀ ਆਈਆਂ ਕਿ ਤੁਸੀਂ ਪਹਿਲਾਂ ਪ੍ਰਸ਼ਾਸਨ ਦਾ ਸਾਥ ਦਿਓ। ਸੀਪੀ ਸਾਹਿਬ ਨੇ ਬਹੁਤ ਸਾਰਾ ਸਾਡਾ ਸਾਥ ਦਿੱਤਾ ਵਾ ਔਰ ਕਿਹਾ ਵਾ ਕਿ ਬੰਦਾ ਉਹ ਥਾਣੇ ਇਸ ਵਕਤ ਬੈਠਾ। ਤੇ ਬੇਨਤੀ ਹੈ, ਜਦੋਂ ਅਸੀਂ ਲਾਈਵ ਕੀਤਾ ਸਾਨੂੰ ਨੱਬੇ ਪਰਸੈਂਟ ਨਹੀਂ ਬਾਈ, ਸੌ ਪਰਸੈਂਟ ਜਿਹੜਾ ਕਹਿੰਦਾ ਨਾ ਮੈਂ ਇਹ ਧਰਮ ਦਾ ਵਾਂ, ਹਨਾ, ਪਹਿਲਾਂ ਤਾਂ ਬੰਦਾ ਇਨਸਾਨ ਹੋਣਾ ਚਾਹੀਦਾ। ਨੱਬੇ ਪਰਸੈਂਟ ਲੋਕੀ ਉਹ ਦੁਖੀ ਆ ਇਹਦੇ ਤੋਂ। ਮੈਂ ਤਾਂ ਬਾਈ ਬੇਨਤੀ ਕਰੂੰਗਾ ਸਾਡੇ ਪ੍ਰਸ਼ਾਸਨ ਨੂੰ, ਗਵਰਨਮੈਂਟ ਨੂੰ, ਕਿਉਂਕਿ ਅਸੀਂ ਜਿਹੜਾ ਬੰਦਾ ਸੱਚ ਬੋਲਦਾ ਉਹਨੂੰ ਬਹੁਤ ਛੇਤੀ ਉਹਦੇ ਤੇ ਕਹਿੰਦੇ ਹੁੰਦੇ ਜਿਹੜਾ ਬੰਦਾ ਦੁਨੀਆ ਨੂੰ ਜਗਾਊਗਾ ਉਹ ਚੱਕਿਆ ਜਾਂਦਾ, ਹਨਾ? ਤੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਲੋਕੀ ਨੈਗੇਟਿਵਿਟੀ ਫੈਲਾ ਰਹੇ ਆ ਨਾ, ਕਿਉਂਕਿ ਕਾਨੂੰਨ ਆਪਾਂ ਬਾਹਰਲੇ ਦੇਸ਼ਾਂ ਦੀ ਰੀਸ ਕਰਦੇ ਆ, ਉਹ ਸਾਡੇ ਨਾਲੋਂ ਕਿਉਂ ਅੱਗੇ ਆ? ਕਿਉਂਕਿ ਉਹ ਹਰ ਇੱਕ ਗੱਲ ਰੱਬ ਤੇ ਨਹੀਂ ਛੱਡਦੇ, ਪ੍ਰਮਾਤਮਾ ਤੇ। ਦੁਬਈ ਦੇ ਵਿੱਚ ਅੱਜ ਵੀ ਬੰਦਾ ਇੱਕ ਔਰਤ ਨੂੰ ਦੇਖਣ ਨਾਲੋਂ ਵੀ ਕਿਉਂ ਡਰਦਾ? ਕਿਉਂਕਿ ਉਹਨੂੰ ਪਤਾ ਜੇ ਮੈਂ ਗਲਤੀ ਕੀਤੀ ਨਾ ਇਹਦੀ ਸਜ਼ਾ ਬਹੁਤ ਭੈੜੀ ਆ। ਕਿਉਂਕਿ ਉਹਨਾਂ ਨੂੰ ਪਤਾ ਹੋਣਾ ਕੁਝ ਹੈ ਨਹੀਂਗਾ। ਆਫਲਾਈਨ ਘਰੇ ਬਹਿ ਕੇ ਬੋਲਣਾ ਬਹੁਤ ਸੌਖਾ, ਆਨਲਾਈਨ ਬੋਲੀ ਜਾਓ, ਕਿਹੜਾ ਕਿਸੇ ਨੇ ਆਣਾ। ਬਾਈ ਆਪਣੇ ਨਾ ਕੱਲ ਜਦੋਂ ਵੀ ਅਸੀਂ ਲਾਈਵ ਕੀਤਾ ਵਾ, ਅੱਜ ਵੀ ਚਲੋ ਅਸੀਂ ਤਮਾਸ਼ਬੀਨ ਚ ਨਹੀਂ ਬਾਈ, ਜੇ ਅਸੀਂ ਇਕੱਠ ਕਰਨਾ ਹੁੰਦਾ ਸੀ ਉਹਦੇ ਚ ਹੈ ਨਹੀਂਗੇ ਕਿ ਅੱਜ ਇੱਥੇ ਹਜ਼ਾਰ ਬੰਦਾ ਸੱਦ ਲੈਂਦੇ, ਹਨਾ? ਤੇ ਕਿਉਂਕਿ ਅਸੀਂ ਪਹਿਲਾਂ ਪ੍ਰਸ਼ਾਸਨ ਤੇ ਗਏ ਆ, ਸਾਨੂੰ ਬਹੁਤ ਸਾਰੀਆਂ ਕਾਲਾਂ ਵੀ ਆਈਆਂ ਕਿ ਤੁਸੀਂ ਪਹਿਲਾਂ ਪ੍ਰਸ਼ਾਸਨ ਦਾ ਸਾਥ ਦਿਓ। ਸੀਪੀ ਸਾਹਿਬ ਨੇ ਬਹੁਤ ਸਾਰਾ ਸਾਡਾ ਸਾਥ ਦਿੱਤਾ ਵਾ ਔਰ ਕਿਹਾ ਵਾ ਕਿ ਬੰਦਾ ਉਹ ਥਾਣੇ ਇਸ ਵਕਤ ਬੈਠਾ। ਤੇ ਬੇਨਤੀ ਹੈ, ਜਦੋਂ ਅਸੀਂ ਲਾਈਵ ਕੀਤਾ ਸਾਨੂੰ ਨੱਬੇ ਪਰਸੈਂਟ ਨਹੀਂ ਬਾਈ, ਸੌ ਪਰਸੈਂਟ ਜਿਹੜਾ ਕਹਿੰਦਾ ਨਾ ਮੈਂ ਇਹ ਧਰਮ ਦਾ ਵਾਂ, ਹਨਾ, ਪਹਿਲਾਂ ਤਾਂ ਬੰਦਾ ਇਨਸਾਨ ਹੋਣਾ ਚਾਹੀਦਾ। ਨੱਬੇ ਪਰਸੈਂਟ ਲੋਕੀ ਉਹ ਦੁਖੀ ਆ ਇਹਦੇ ਤੋਂ। ਮੈਂ ਤਾਂ ਬਾਈ ਬੇਨਤੀ ਕਰੂੰਗਾ ਸਾਡੇ ਪ੍ਰਸ਼ਾਸਨ ਨੂੰ, ਗਵਰਨਮੈਂਟ ਨੂੰ, ਕਿਉਂਕਿ ਅਸੀਂ ਜਿਹੜਾ ਬੰਦਾ ਸੱਚ ਬੋਲਦਾ ਉਹਨੂੰ ਬਹੁਤ ਛੇਤੀ ਉਹਦੇ ਤੇ ਕਹਿੰਦੇ ਹੁੰਦੇ ਜਿਹੜਾ ਬੰਦਾ ਦੁਨੀਆ ਨੂੰ ਜਗਾਊਗਾ ਉਹ ਚੱਕਿਆ ਜਾਂਦਾ, ਹਨਾ? ਤੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਲੋਕੀ ਨੈਗੇਟਿਵਿਟੀ ਫੈਲਾ ਰਹੇ ਆ ਨਾ, ਕਿਉਂਕਿ ਕਾਨੂੰਨ ਆਪਾਂ ਬਾਹਰਲੇ ਦੇਸ਼ਾਂ ਦੀ ਰੀਸ ਕਰਦੇ ਆ, ਉਹ ਸਾਡੇ ਨਾਲੋਂ ਕਿਉਂ ਅੱਗੇ ਆ? ਕਿਉਂਕਿ ਉਹ ਹਰ ਇੱਕ ਗੱਲ ਰੱਬ ਤੇ ਨਹੀਂ ਛੱਡਦੇ, ਪ੍ਰਮਾਤਮਾ ਤੇ। ਦੁਬਈ ਦੇ ਵਿੱਚ ਅੱਜ ਵੀ ਬੰਦਾ ਇੱਕ ਔਰਤ ਨੂੰ ਦੇਖਣ ਨਾਲੋਂ ਵੀ ਕਿਉਂ ਡਰਦਾ? ਕਿਉਂਕਿ ਉਹਨੂੰ ਪਤਾ ਜੇ ਮੈਂ ਗਲਤੀ ਕੀਤੀ ਨਾ ਇਹਦੀ ਸਜ਼ਾ ਬਹੁਤ ਭੈੜੀ ਆ। ਕਿਉਂਕਿ ਉਹਨਾਂ ਨੂੰ ਪਤਾ ਹੋਣਾ ਕੁਝ ਹੈ ਨਹੀਂਗਾ। ਆਫਲਾਈਨ ਘਰੇ ਬਹਿ ਕੇ ਬੋਲਣਾ ਬਹੁਤ ਸੌਖਾ, ਆਨਲਾਈਨ ਬੋਲੀ ਜਾਓ, ਕਿਹੜਾ ਕਿਸੇ ਨੇ ਆਣਾ। ਬਾਈ ਆਪਣੇ ਨਾ ਕੱਲ ਜਦੋਂ ਵੀ ਅਸੀਂ ਲਾਈਵ ਕੀਤਾ ਵਾ, ਅੱਜ ਵੀ ਚਲੋ ਅਸੀਂ ਤਮਾਸ਼ਬੀਨ ਚ ਨਹੀਂ ਬਾਈ, ਜੇ ਅਸੀਂ ਇਕੱਠ ਕਰਨਾ ਹੁੰਦਾ ਸੀ ਉਹਦੇ ਚ ਹੈ ਨਹੀਂਗੇ ਕਿ ਅੱਜ ਇੱਥੇ ਹਜ਼ਾਰ ਬੰਦਾ ਸੱਦ ਲੈਂਦੇ, ਹਨਾ? ਤੇ ਕਿਉਂਕਿ ਅਸੀਂ ਪਹਿਲਾਂ ਪ੍ਰਸ਼ਾਸਨ ਤੇ ਗਏ ਆ, ਸਾਨੂੰ ਬਹੁਤ ਸਾਰੀਆਂ ਕਾਲਾਂ ਵੀ ਆਈਆਂ ਕਿ ਤੁਸੀਂ ਪਹਿਲਾਂ ਪ੍ਰਸ਼ਾਸਨ ਦਾ ਸਾਥ ਦਿਓ। ਸੀਪੀ ਸਾਹਿਬ ਨੇ ਬਹੁਤ ਸਾਰਾ ਸਾਡਾ ਸਾਥ ਦਿੱਤਾ ਵਾ ਔਰ ਕਿਹਾ ਵਾ ਕਿ ਬੰਦਾ ਉਹ ਥਾਣੇ ਇਸ ਵਕਤ ਬੈਠਾ। ਤੇ ਬੇਨਤੀ ਹੈ, ਜਦੋਂ ਅਸੀਂ ਲਾਈਵ ਕੀਤਾ ਸਾਨੂੰ ਨੱਬੇ ਪਰਸੈਂਟ ਨਹੀਂ ਬਾਈ, ਸੌ ਪਰਸੈਂਟ ਜਿਹੜਾ ਕਹਿੰਦਾ ਨਾ ਮੈਂ ਇਹ ਧਰਮ ਦਾ ਵਾਂ, ਹਨਾ, ਪਹਿਲਾਂ ਤਾਂ ਬੰਦਾ ਇਨਸਾਨ ਹੋਣਾ ਚਾਹੀਦਾ। ਨੱਬੇ ਪਰਸੈਂਟ ਲੋਕੀ ਉਹ ਦੁਖੀ ਆ ਇਹਦੇ ਤੋਂ।